ਵੱਸਦਾ ਜ਼ਾਲਮਾ, ਵਿੱਚ ਵੇਹੜੇ ਤੂੰਬਾ ਵੱਸਦਾ ਜ਼ਾਲਮਾ, ਵਿੱਚ ਵੇਹੜੇ ਤੂੰਬਾ ਵੱਸਦਾ ਜ਼ਾਲਮਾ।
ਸਾਡੀ ਭੈਣ Mandy Sandhu ਜੀ ਪਹੁੰਚ ਚੁੱਕੀ ਹੈ ਤੇ ਸਾਡੀ ਭੈਣ ਦਾ ਬਹੁਤ ਬਹੁਤ
ਗੱਭਰੂ ਜੱਟਾਂ ਦਾ ਪੁੱਤ ਸ਼ਹਿਣ ਸ਼ਰੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ਹਿਣ ਸ਼ਰੀਲਾ, ਕੋਲੋਂ ਦੀ ਲੰਘ ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ।
ਸਾਡੀ ਭੈਣ Mandy Sandhu ਜੀ ਆ ਗਏ, ਸਾਰੇ ਨੂੰ ਤਾੜੀਆਂ ਨਾਲ ਸਵਾਗਤ ਜ਼ਰੂਰ ਕਰ ਦਿਆ ਕਰੋ ਜੀ। ਹਾਂਜੀ, ਕਿਆ ਬਾਤ ਹੈ ਜੀ।
ਕੁੜੀਆਂ ਉਧਰ ਚਲੋ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਲ ਬੋਲਣਾ ਮੇਰੇ, ਆਪਾਂ ਤੀਆਂ ਤੇ ਆਏ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬਿਲਾਹ ਨਿਵਾਸੀਆਂ ਨੂੰ, ਨਗਰ ਦੇ ਲੋਕਾਂ ਨੂੰ, ਪੂਰੀ ਪੰਚਾਇਤ ਕਮੇਟੀ ਨੂੰ ਮੈਂ ਆਪਣੀ ਭੈਣ ਬੇਅੰਤ ਕੌਰ ਖੈਰਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਕਰਾਇਆ। ਇੱਕ ਵਾਰੀ ਮੇਰੀ ਭੈਣ ਲਈ ਜ਼ੋਰਦਾਰ ਤਾੜੀਆਂ। ਦੇਖੋ, ਤੀਆਂ ਵਿਰਲੀਆਂ ਵਿਰਲੀਆਂ ਹੁੰਦੀਆਂ ਨੇ, ਲੇਕਿਨ ਤੁਸੀਂ ਪਿੰਡਾਂ 'ਚ ਅੱਜ ਵੀ ਇਸ ਕਲਚਰ ਨੂੰ ਜਿਉਂਦਾ ਰੱਖਿਆ ਹੋਇਆ ਹੈ। ਬਸ ਏਦਾਂ ਦੀਆਂ ਸ਼ਖਸੀਅਤਾਂ ਦੀ ਵਜ੍ਹਾ ਨਾਲ ਕਲਚਰ ਜਿਉਂਦਾ ਰਹਿੰਦਾ ਹੈ। ਬਹੁਤ ਅੱਛੀ ਰੂਹ, ਬਹੁਤ ਹੀ ਪਿਆਰੀ ਇਨਸਾਨ ਬੇਅੰਤ ਕੌਰ ਖੈਰਾ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਇੱਕ ਵਾਰ ਫਿਰ ਤੋਂ ਲਾ ਲਓ। ਵੱਧ ਚੜ੍ਹ ਕੇ ਤੁਸੀਂ ਸਪੋਰਟ ਕਰੋ। ਸਾਰੇ ਕਹਿੰਦੇ ਨੇ ਕੁੜੀਆਂ ਨੂੰ ਜਨਮ ਦਿਓ, ਵਧਾਓ ਫੁਲਾਓ, ਲੇਕਿਨ ਇਹਨੂੰ ਪ੍ਰੈਕਟੀਕਲ ਵੀ ਕਰੋ। Practice what you preach. ਅਗਰ ਤੁਸੀਂ ਕਹਿੰਦੇ ਹੋ ਕੁੜੀਆਂ ਨੂੰ ਜਨਮ ਦਿਓ ਤਾਂ ਵਾਕਈ ਦਿਓ। ਇਹਦਾ ਮਤਲਬ ਇਹ ਨਹੀਂ ਕਿ ਜਾ ਕੇ ਦਰਬਾਰ ਤੇ ਜਾ ਕੇ ਮੰਗਦੇ। ਤੁਸੀਂ ਮੁੰਡੇ ਹੋ, ਕੁੜੀਆਂ ਨੂੰ ਵੀ ਮੌਕਾ ਦਿਓ, ਉਹਨਾਂ ਨੂੰ ਜਨਮ ਦਿਓ, ਉਹਨਾਂ ਨੂੰ ਵਧਾਓ ਫੁਲਾਓ। ਤੁਸੀਂ ਹਰ ਘਰ 'ਚ ਇੱਕ ਧੀ ਹੈ। ਪਹਿਲਾਂ ਤਾਂ ਆਪਣੇ ਨਾਮ ਤੇ ਤਾੜੀਆਂ ਮਾਰੋ, ਫਿਰ ਆਪਣੀ ਮਾਂ ਦੇ ਨਾਮ ਤੇ ਤਾੜੀਆਂ ਮਾਰੋ, ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਬਿਨਾਂ ਕਿਸੇ ਭੇਦਭਾਵ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਬੇਅੰਤ ਕੌਰ ਖੈਰਾ ਦੇ ਪੂਰੇ ਪਰਿਵਾਰ ਦਾ। ਮਾਣ ਹੈ ਜੀ ਤੁਹਾਡੇ ਇਲਾਕੇ ਦਾ ਔਰ ਮੈਨੂੰ ਇੱਥੇ ਮਾਣ ਬਖਸ਼ਿਆ ਆਉਣ ਦਾ, ਤਮਾਮ ਮੀਡੀਆ ਦਾ ਔਰ ਮੀਤ ਮਾਨ ਜੀ ਦੇ ਨਾਮ ਤੇ ਵੀ ਤਾੜੀਆਂ ਲਗਾ ਦਿਓ। ਸ਼ੌਕ ਸੋਹਣੀਏ ਯਾਰਾਂ ਦਾ ਕਿਹਨੇ ਕਿਹਨੇ ਸੁਣਿਆ ਇਹ ਗਾਣਾ? ਹੱਥ ਖੜੇ ਕਰੋ। ਮੈਂ ਉਹਦੇ ਵਿੱਚੋਂ ਪਹਿਲਾਂ ਤਾਂ ਜੋ ਮੇਰੀਆਂ ਵਿੱਚੋਂ ਚਾਰ ਗੰਢ ਲਾਈਨਾਂ ਮੇਰੀਆਂ ਸੀ, ਬਹੁਤ ਲੋਕਾਂ ਨੂੰ ਨਹੀਂ ਸੀ ਪਤਾ ਕਿਸਨੇ ਗਾਈ ਹੈ, ਉਹ ਮੈਂ ਤੁਹਾਡੇ ਪਹਿਲਾਂ ਰੂਬਰੂ ਕਰੂੰਗੀ। ਉਹ ਤੋਂ ਬਾਅਦ ਫਿਰ ਆਪਾਂ ਗਿੱਧਾ ਪਾਵਾਂਗੇ। ਤੇ
ਸਾਰੇ ਜਣੇ ਥੱਲੇ ਹੋ ਜਾਓ ਜੀ, ਪਲੀਜ਼।
ਮੰਚ ਤੇ ਜਿੰਨੀ ਵੀ ਆਡੀਅੰਸ ਹੈ, ਹੱਥ ਜੋੜ ਕੇ ਬੇਨਤੀ ਹੈ।
ਸਾਰੇ ਬੱਚੇ ਥੱਲੇ ਜੀ।
ਸੈਲਫੀ ਵੀ ਅਸੀਂ ਥੱਲੇ ਹੀ ਆ ਕੇ ਖਿਚਾ ਲਾਂਗੇ, ਆਪ ਵੀ ਆ ਜਾਊਂਗੀ ਮੈਂ ਤੁਹਾਡੇ ਨੱਚਣ। ਉਹਨਾਂ ਸੈਲਫੀ ਵੀ ਆਪਾਂ ਖਿੱਚਾਂਗੇ। ਢੋਲ ਬੋਲੀਆਂ ਤੇ ਵਜਾਇਓ, ਇਹ ਮੈਂ ਐਂਡ ਲਈ ਕਹੂੰਗੀ। ਲੈ ਲੈ ਵੇ ਮੁਰੱਬਾ ਰਾਜਸਥਾਨ, ਥਾਰੇ ਜਿਹੇ ਜੱਟ ਕਿੱਥੇ ਮਿਲਦੇ ਜਵਾਨ। ਇਹ ਲਾਈਨਾਂ ਤੁਸੀਂ ਸੁਣੀਆਂ ਹੋਣਗੀਆਂ। ਚਾਨਣੀਆਂ ਰਾਤਾਂ ਵੇਖ ਹੋ ਗਈਆਂ ਜਵਾਨ ਵੇ, ਕੱਕੀ ਜਿਹੀ ਜਵਾਨੀ ਉੱਤੇ ਪਾ ਦੇ ਕੋਈ ਨਿਸ਼ਾਨ ਵੇ, ਕੱਕੀ ਜਿਹੀ ਜਵਾਨੀ ਉੱਤੇ ਪਾ ਦੇ ਕੋਈ ਨਿਸ਼ਾਨ ਵੇ। ਇਹ ਬੱਬੂ ਮਾਨ ਜੀ ਨਾਲ ਮੇਰਾ ਗਾਣਾ ਆਇਆ ਸੀ, ਅੱਜ ਤੋਂ ਬਹੁਤ ਸਾਲ ਪਹਿਲਾਂ ਆਇਆ ਸੀ, ਤੇ ਅੱਜ ਵੀ ਲੋਕ ਉਸ ਗਾਣੇ ਨੂੰ ਇੰਨਾ ਪਿਆਰ ਦੇ ਰਹੇ ਨੇ, ਗਾਣਾ ਟ੍ਰੈਂਡ ਕਰ ਰਿਹਾ ਹੈ। ਹੁਣ ਆਪਾਂ ਗਿੱਧਾ ਕਰਦੇ ਹਾਂ। ਹਾਂਜੀ। ਇਸ ਪਿੰਡ ਦੇ ਓ ਪੈਂਚੋ ਵੇ ਸਰਪੰਚੋ ਲੰਬਰਦਾਰੋ, ਕੀ ਮੇਲ ਆਇਆ ਚੰਨ ਸੋਂ ਦੇ, ਤੇ ਵੱਡੀ ਮਾਮੀ ਜੈਲਦਾਰਨੀ, ਉਸ ਮਾਮੀ ਦੇ ਨਾ ਹੱਥ ਲੱਗ ਜਾਇਓ, ਕੀ ਵੱਡੀ ਮਾਮੀ ਜੈਲਦਾਰਨੀ। ਹਾਂਜੀ, ਮੇਰੇ ਨਾਲ ਬੋਲੀਆਂ ਤੁਸੀਂ ਗਾਉਣੀਆਂ ਨੇ, ਇਹ ਅੱਜ ਤੁਹਾਡਾ ਦਿਨ ਹੈ, ਠੀਕ ਹੈ ਜੀ? ਕੱਲੀ ਕੱਲੀ ਬੋਲੀ ਮੇਰੇ ਨਾਲ ਤੁਸੀਂ ਗਾਉਣੀ ਹੈ। ਇੱਕ ਮੇਰੇ ਪਾਪਾ ਦਾ ਗਾਣਾ, ਮੈਂ ਕਹਿੰਦੀ ਸਭ ਨੇ ਜ਼ਰੂਰ ਸੁਣਿਆ ਹੋਊਗਾ ਇਹ ਗਾਣਾ। ਮੇਰੇ ਨਾਲ ਗਾਉਣਾ ਹੈ। ਜਦੋਂ ਮੈਂ ਮਾਈਕ ਤੁਹਾਡੇ ਵੱਲ ਕਰੂੰਗੀ, ਮੇਰੇ ਨਾਲ ਗਾਉਣਾ ਹੈ। ਹਾਂਜੀ, ਕਿਹਨੇ ਸੁਣਿਆ ਹੈ? ਹੋ ਗਈ ਫੇਲ ਮੈਂ ਪਲੱਸ 2 ਚੋਂ ਚੰਨਾ। ਮੈਂ ਕਹਿੰਦੀ ਨਜ਼ਾਰਾ ਆ ਗਿਆ। ਮੇਰੇ ਨਾਲ ਗਾਉਣਾ ਹੈ। ਬੇਬੇ ਫਿਰਦੀ ਏ ਕਾਲਜੋਂ ਹਟਾਉਣ ਨੂੰ, ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ ਤੇ ਚਿੱਤ ਵੀ ਨਿਰਾਸ਼ ਹੋ ਗਿਆ। ਹਾਂਜੀ, ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਬੇਬੀ। ਹਾਂਜੀ, ਤੁਸੀਂ ਕਹਿਣਾ ਚੰਨੇ ਨੇ ਕਿਹੜਾ ਫੱਟੇ ਚੱਕ ਤੇ। ਹਾਂਜੀ, ਚੰਨਾ ਕਿਹੜਾ ਡੀਸੀ ਲੱਗ ਗਿਆ। ਮੇਰੇ ਨਾਲ ਕਹਿਣਾ, ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਉਹੀ ਗੱਲ ਕਰਤੀ ਨਾ, ਚੰਨਾ ਕਿਹੜਾ ਪਾਸ ਹੋ ਗਿਆ ਕਹੀ ਜਾਂਦੇ ਆ। ਤੁਸੀਂ ਕਹਿਣਾ ਚੰਨੇ ਨੇ ਕਿਹੜਾ ਫੱਟੇ ਚੱਕ ਤੇ। ਨਾਲ ਗਾਉਣਾ ਤੁਸੀਂ ਮੇਰੇ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਇਹਨੂੰ ਕਹਿੰਦੇ ਹੁਣ ਸਮਝਦਾਰ, ਹੁਣ ਗੱਲ ਸਮਝ ਆਈ ਇਹਨਾਂ ਨੂੰ ਮੇਰੀ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਅੱਧੇ ਕਹਿੰਦੇ ਪਾਸ ਹੋ ਗਿਆ, ਅੱਧੇ ਕਹਿੰਦੇ ਫੱਟੇ ਚੱਕ ਤੇ। ਹੁਣ ਤੁਸੀਂ ਕਹਿਣਾ ਹੈ, ਚੰਨਾ ਕਿਹੜਾ ਡੀਸੀ ਲੱਗ ਗਿਆ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ। ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ।
ਇੱਕ ਵਾਰੀ ਕਹਿਣਾ, ਚੰਨੇ ਨੇ ਕਹਿਣਾ ਫੱਟੇ ਚੱਕ ਤੇ, ਠੀਕ ਹੈ? ਹੋ ਗਈ ਫੇਲ ਮੈਂ ਪਲੱਸ 2 ਚ ਧੰਨਾ, ਹੋ ਗਈ ਫੇਲ ਮੈਂ ਪਲੱਸ 2 ਚ ਧੰਨਾ। ਬਸ ਫਿਰ ਚੰਦ ਹੀ ਚੜ੍ਹ ਗਿਆ। ਹੁਣ ਆਪਾਂ ਬੋਲੀਆਂ ਪਾਵਾਂਗੇ। 1, 2, 3, 4। ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ। ਜਾਵਾਂ ਨੀ, ਬੋਲੇ ਨੀ ਬੰਬੀਹਾ ਬੋਲੇ। 1, 2, 3, 4। ਹਾਏ, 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 ਹਾਏ। ਆਹ ਦੇਖੋ, ਇਹ ਸਾਡੀ ਵਿਰਾਸਤ। ਮੈਂ ਕਹਿੰਦੀ ਚੰਨੇ ਨੇ ਕਿਹੜਾ ਫੱਟੇ ਚੱਕ ਤੇ, ਬੇਬੇ ਨੇ ਫੱਟੇ ਚੱਕ ਤੇ, ਬੱਲੇ ਬੱਲੇ ਬੇਬੇ, ਬੇਬੇ ਦੇ ਨਾਮ ਦੀਆਂ ਤਾੜੀਆਂ ਲਾ ਦਿਓ। ਇਹ ਸਾਡੀ ਵਿਰਾਸਤ ਹੈ, ਇਹਨੂੰ ਅਸੀਂ ਸਾਂਭਣਾ ਹੈ। ਮਜ਼ਾ ਆ ਗਿਆ। ਇੱਕ ਮਾਈਕ ਹੋਰ ਦੋ, ਮੇਰੇ ਨਾਲ ਤੁਸੀਂ ਵੀ ਗਾਉਣਾ ਹੈ। ਫੇਸਬੁੱਕ ਲਾਈਵ ਕਰਨਾ। ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ। ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ,
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਆਹ ਸਭ ਤੋਂ ਵੱਡਾ ਬੰਬੀਹਾ ਮੇਰਾ। ਆ ਲਓ, ਆਏ ਹਾਏ। ਕਹਿੰਦੇ ਨਾ ਇੱਕ ਬੋਲੀ ਹੈ, ਦੇਖੋ ਪੁਰਾਣਾ ਕਲਚਰ ਹੈ ਜਿਹੜਾ। ਹਾਂ, ਉਹ ਕਹਿੰਦੀ ਵੱਡਾ ਗੋਲ ਬਣਾਓ, ਉੱਥੇ ਲੜ ਪਊਗੀ ਭਾਬੀ ਸਾਡੀ।
ਅੱਛਾ ਜੀ।
ਵੱਡਾ ਗੋਲ ਬਣਾ ਲਓ ਬਈ। ਉਹ ਸਾਡੇ ਮਾਤਾ ਜੀ ਨੇ ਗਾਉਣਾ, ਕਿਉਂਕਿ ਦੇਖੋ ਤੀਆਂ ਤਾਂ ਬਜ਼ੁਰਗਾਂ ਤੋਂ ਚੱਲੀਆਂ ਆ ਰਹੀਆਂ ਨਾ।
ਹਾਂਜੀ, ਹਾਂਜੀ।
ਕਹਿੰਦੇ ਅਸੀਂ ਕਣਕ ਲਿਆਂਦੀ ਦੁਆਬੇ ਦੀ, ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ। ਹਾਂਜੀ, ਮੈਂ ਬੋਲੀ ਗਾ ਦਿੰਨੀ ਆ। ਅਸੀਂ ਕਣਕ ਲਿਆਂਦੀ ਦੁਆਬੇ ਦੀ ਤੇ ਜਿਹੜੀ ਗਿੱਧਾ ਨਾ ਪਾਊ ਰੰਨ, ਆਪੇ ਪਾ ਲਓ ਫਿਰ ਸਾਰੇ। ਹਾਂ, ਆਹ ਦੇਖੋ, ਸਭ ਤੋਂ ਪਹਿਲਾਂ ਚਲੋ, ਗਿੱਧੇ ਵਿੱਚ ਜਦ ਮੈਂ ਨੱਚਾਂ, ਬੱਲੇ, ਹਾਏ।
ਗਿੱਧੇ ਵਿੱਚ ਜਦ ਮੈਂ ਨੱਚਾਂ,
ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ,
ਸੂਰਜ ਵੀ ਮੱਥਾ ਟੇਕਦਾ।
ਲੁਧਿਆਣੇ ਜੱਟੀ ਨੱਚੇ, ਬੱਲੇ, ਬੱਲੇ, ਬੱਲੇ।
ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ,
ਪਟਿਆਲਾ ਖੜ ਖੜ ਵੇਖਦਾ।
ਇਹ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਉਹ ਕਦੇ ਹੂੰ ਕਰ, ਕਦੇ, ਕਦੇ
ਹੂੰ ਕਰਕੇ, ਕਦੇ ਹਾਂ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਗੇੜਾ ਦੇ ਦੇ।
ਇਹਨੂੰ ਕਹਿੰਦੇ ਪਿਆਰ, ਅਸਲੀ ਪਿਆਰ ਹੈ, ਤੁਹਾਨੂੰ ਬਜ਼ੁਰਗਾਂ ਤੋਂ ਪਿਆਰ ਮਿਲਦਾ ਹੈ। ਹਾਂਜੀ ਬਈ, ਆਂਟੀ ਦੀ ਬੇਨਤੀ ਸੁਣ ਲਓ, ਬੋਲੋ ਜੀ।
ਘੇਰਾ ਕਰੋ ਗੋਲ ਗੋਲ।
ਉਹ ਗੋਲ ਘੇਰਾ ਕਰ ਲਓ, 15-20 ਮਿੰਟ ਹੈਗੇ ਨੇ, ਚੰਗੀ ਤਰ੍ਹਾਂ ਨੱਚ ਲਓ।
ਹਾਂਜੀ, ਕੀ ਕਹਿਣਾ ਸੀ? ਉਹ ਪਾਲਕ, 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 ਵਿਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ। ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ। ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ। ਮੈਂ ਵਿਹੜੇ ਦੀ ਮਾਲਕ, ਵਿਹੜਾ ਖੁੱਲ੍ਹਾ ਕਰੋ।
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਬੋਲੇ ਨੀ ਬੰਬੀਹਾ ਬੋਲੇ।
ਕਰ ਦੁਪਹਿਰੇ ਤੇਰਾ ਪਤੰਦਰ ਨੀ ਬੰਬੀਹਾ ਬੋਲੇ।
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਕਦੇ ਹੂੰ ਕਰਕੇ, ਕਦੇ ਹੂੰ ਕਰਕੇ, ਉਹ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਉਹ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ।
ਹਾਂਜੀ।
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਮੈਂਡੀ ਜੀ, ਕੀ ਕਹਿਣਾ ਸੀ? ਨਾ ਮੈਂ ਹੂੰ ਕਰ
ਉਹ ਵਿਹੜਾ ਕਰ ਲੋ ਖੁੱਲ੍ਹਾ, ਉਹਨੂੰ ਖੋਲ੍ਹ ਲੋ ਭਾਈ, ਵਿਹੜੇ 'ਚ ਤਾਂ ਹੀ ਨੱਚਾਂਗੇ ਅਸੀਂ। ਇੱਕ ਤਾਂ ਕਿਸੇ ਨੇ ਸਹੀ ਕਹਾਵਤ ਕਹੀ ਕਿ ਜਨਾਨੀਆਂ ਗੱਲ ਨਹੀਂ ਸੁਣਦੀਆਂ, ਮੇਰੀ ਵੀ ਨਹੀਂ ਸੁਣ ਰਹੀਆਂ। ਚਲੋ ਜੀ, ਬੋਲੀ ਪਾਉਂਦੇ ਆਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ।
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 ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਆ ਮਾੜਾ ਜਿਹਾ ਇੱਕ ਮਿੰਟ ਹੱਥ ਜੋੜ ਕੇ ਬੇਨਤੀ ਹੈ ਢੋਲੀ ਸਾਹਿਬ, ਇੱਕ ਮਿੰਟ ਰੁਕ ਜਾਓ, ਇਹਨਾਂ ਨੂੰ ਵਿਹੜਾ ਖੁੱਲ੍ਹਾ ਕਰਾ ਲਈਏ। ਮੈਨੂੰ ਲੱਗਦਾ ਅੱਜ ਪਿੱਛੋਂ ਜੋ ਅੱਧੇ ਘੰਟੇ ਕੁਰਸੀਆਂ ਚੁਕਾਉਣ ਤੇ ਕੱਢ ਦੇ। ਮੈਂ ਕਹਿੰਨੀ ਆ ਪੂਰੀ ਪੂਰੀ ਆਂਟੀ ਅੱਜ ਸਾਰੀਆਂ ਜੋਸ਼ ਚ ਨੇ, ਕਿਆ ਬਾਤ ਹੈ। ਪਿੱਛੇ ਪਿੱਛੇ, ਚਲੋ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਏ।
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਏ।
ਤੀਰ ਵਾਲੇ ਕਹਿੰਦਾ ਆਈ ਵੇ।
ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ ਆਈ ਵੇ। ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ, ਮੇਰਾ ਲੌਂਗ ਗਵਾਚਿਆ।
ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਜਿਹੜੀਆਂ ਇੱਧਰ ਖੜੀਆਂ, ਉੱਧਰ। ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਓ ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਕਦੇ ਹੂੰ ਕਰਕੇ, ਕਦੇ ਹੂੰ ਕਰਕੇ। ਓ ਗੇੜਾ ਦੇ ਮੁਟਿਆਰੇ ਲੰਬੀ, ਓ ਗੇੜਾ ਦੇ ਨੀ ਮੁਟਿਆਰੇ ਲੰਬੀ, ਗੇੜਾ ਦੇ ਦੇ ਨੀ ਮੁਟਿਆਰੇ। ਓ ਖੜ੍ਹ ਜਾਓ, ਖੜ੍ਹ ਜਾਓ। ਤੁਸੀਂ ਬੋਲੀਆਂ ਪਾਉਣੀਆਂ ਨੇ, ਅਸੀਂ ਤੁਹਾਡੇ ਨਾਲ ਨੱਚਣਾ ਹੈ। ਜਿਹੜਾ ਕੋਈ ਬੋਲੀ ਪਾਉਣਾ ਚਾਹੁੰਦਾ, ਅੱਗੇ ਆਓ। ਆ ਜਾ, ਆ ਜਾ।
ਮੇਰੀ ਬੇਨਤੀ ਹੈ ਮੈਂਡੀ ਜੀ, ਤੁਸੀਂ ਵੀ ਅੱਗੇ ਚਲੇ ਜਾਓ, ਇਹਨਾਂ ਨੇ ਨਹੀਂ ਜਾਣਾ, ਤੁਸੀਂ ਉੱਥੇ ਇਕੱਲੇ ਜਾਓ, ਮਗਰ ਆਪੇ ਆ ਜਾਣਗੇ।
ਮੈਂ ਲਾਈਟ ਤੇ ਚੜ੍ਹ ਜਾਂ?
ਨਹੀਂ, ਨਹੀਂ, ਤੁਸੀਂ ਥੋੜ੍ਹੇ ਜਿਹਾ ਅੱਗੇ ਚਲੇ ਜਾਓ ਜੀ, ਉਹ ਬੂਟੇ ਕੋਲ ਚਲੇ ਜਾਓ ਆਪੇ।
ਮੈਂ ਕਿਹਾ ਹੱਥ ਜੋੜਦੇ ਆਂ, ਲੰਗਰ ਬਾਅਦ ਚੋਂ ਦਵਾਂਗੇ, ਪਹਿਲਾਂ ਕੋਈ ਆ। ਹਾਂਜੀ, ਆਪਣੀ ਬੋਲੀ ਪਾਊਗੀ।
ਇੱਧਰ ਕੋਠਾ, ਉੱਧਰ ਕੋਠਾ, ਵਿਚਾਲੇ ਕੋਠਾ ਚੋ ਪਿਆ। ਇੱਧਰ ਕੋਠਾ, ਉੱਧਰ ਕੋਠਾ, ਵਿਚਾਲੇ ਕੋਠਾ ਚੋ ਪਿਆ। ਸੱਸ ਗਈ ਬਾਜ਼ਾਰ, ਸਹੁਰਾ ਰੋ ਪਿਆ।
ਖੁਸ਼ ਹੋਊਗਾ। ਮੈਂ ਕਿਹਾ ਜੀ ਸੱਸ ਬਾਜ਼ਾਰ ਜਾਵੇ ਤਾਂ ਸਹੀ। ਮੈਂ ਕਹਿੰਦੀ ਜੇ ਸਹੁਰਾ ਸਾਹਿਬ ਟਿਕ ਜਾਣ ਘਰੇ, ਗੱਲ ਸੱਚੀ ਹੈ ਕਿ ਨਹੀਂ? ਉਹਨਾਂ ਨੇ ਤਾਂ ਇੱਥੇ ਆ ਕੇ ਬਹਿ ਜਾਣਾ।
ਮੇਰੇ ਬੱਚਿਆਂ ਨੂੰ ਬੇਨਤੀ ਹੈ ਕਿ ਆਪਦੀਆਂ ਬੋਲੀਆਂ ਬਾਅਦ ਚ ਪਾ ਲਓ, ਉਹਨੇ ਗੱਡੀ 'ਚ ਬੈਠ ਜਾਣਾ ਗਾ, ਮੇਰੀ ਵੀ ਨਹੀਂ ਸੁਣਨੀ।
ਮੈਂ ਕਿਹਾ ਜੀ 5 ਮਿੰਟ ਹੋਰ ਖੜ੍ਹ ਜਾਓ, ਕੋਈ ਹੋਰ ਬੋਲੀ ਪਾਉਣਾ ਚਾਹੁੰਦਾ? ਆਏ ਹਾਏ, ਆ ਜਾਓ, ਆ ਜਾ ਭਾਬੀ, ਝੂਟ ਲੈ, ਪੀਂਘ ਹਲਾਰੇ ਲੈਂਦੀ, ਆ ਜਾ।
ਛੰਨੇ ਉੱਤੇ ਛੰਨਾ, ਛੰਨਾ ਭਰਿਆ ਏ ਖੀਰ ਦਾ, ਛੰਨੇ ਉੱਤੇ ਛੰਨਾ, ਛੰਨਾ ਭਰਿਆ ਏ ਖੀਰ। ਮਹਾਰਾਜ ਰੋਟੀ ਬੱਚੇ ਕਾਲਜਾ ਵੀਰ ਦਾ, ਮਹਾਰਾਜ ਰੋਟੀ ਬੱਚੇ।
ਹਾਂਜੀ, ਮਹਾਰਾਜ।
ਮੇਰੀ ਮੈਂਡੀ ਜੀ ਨੂੰ ਬੇਨਤੀ ਹੈ, ਮੇਰੀ ਮੈਂਡੀ ਜੀ ਨੂੰ ਬੇਨਤੀ ਹੈ ਜੀ।
ਭੈਣੋ, ਪਹਿਲਾਂ ਮੈਡਮ ਦੀ ਗੱਲ ਵੀ ਸੁਣ ਲਓ, ਤੁਸੀਂ ਤਾਂ ਸੁਣਦੀਆਂ ਹੀ ਨਹੀਂ।
ਮੈਂਡੀ ਜੀ, ਮੇਰੀ ਬੇਨਤੀ ਹੈ ਜੀ, ਉੱਪਰ ਆ ਜਾਓ, ਤੁਸੀਂ ਚਲੇ ਜਾਣਾ, ਇਹਨਾਂ ਨੇ ਭੱਜ ਕੇ ਗੱਡੀ 'ਚ ਬੈਠ ਜਾਣਾ।
ਹੁਣ ਸਤਨਾਮ ਦੀ ਬੋਲੀ ਸੁਣਦੇ ਆ।
ਜੀ, ਉੱਪਰ ਆ ਜਾਓ ਪਲੀਜ਼।
ਹੈਲੋ, ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਅੱਗੇ ਬੋਲੀ ਤੁਸੀਂ ਪਾਓਗੇ, ਮੈਂ ਗਾਲਾਂ ਨਹੀਂ ਖਾਣੀਆਂ। ਲੈ ਲਓ ਜਾ ਬੁੱਲੀਆਂ, ਲੈ ਲਓ। ਇੱਧਰ ਆਓ। ਸੱਸ ਨਾਲ ਆਈ, ਕਹਿੰਦੀ ਕੁੱਤੇ ਲੈ ਗਏ, ਬੜੇ ਤਮਾਸ਼ੇ ਹੋਏ। ਤਾਂ ਬੋਲੀ। ਚਲੋ ਜੀ, ਮਜ਼ਾ ਆ ਰਿਹਾ। ਆਪਾਂ ਦੋ ਸਟੇਜ ਤੇ ਬਹੁਤ, ਤੁਸੀਂ ਮੈਨੂੰ ਚਲੋ, ਆ ਜਾਓ, ਆ ਜਾਓ।
ਖਾਲੀ ਕਰ ਦਿਓ ਜੀ ਸਟੇਜ। ਸਟੇਜ ਤੋਂ ਥੱਲੇ ਜੀ, ਪਲੀਜ਼ ਥੱਲੇ ਇੰਜੋਏ ਕਰੋ ਜੀ ਨੀਚੇ ਜਾ ਕੇ, ਪਲੀਜ਼।
ਹਾਂਜੀ।
ਘੁੰਗਰੂਆਂ ਪਰਾਂਦੇ ਨੂੰ ਆ ਕੇ ਰਹੀ ਆਖੀ ਦੇ ਲਾਰੀ ਦੇ ਦੇ ਬਾਬਲ ਦੇ ਦੇ ਬਾਬਲ।
ਆ ਚੱਲੇ ਸੀ, ਬਚ ਕੇ ਜ਼ਰਾ, ਬਚ ਕੇ ਪਟੋਲਿਓ, ਬਚ ਕੇ। ਹਾਂਜੀ, ਕਿਸੇ ਹੋਰ ਨੇ ਵੀ ਗਾਉਣਾ ਕੁਛ? ਕੋਈ ਆਪਣੀ ਉਹ ਵਿਹੜਾ ਹੌਲੀ ਹੌਲੀ ਜਿਹੜਾ ਇਹ ਖੁੱਲ੍ਹਾ ਕਰਨਾ ਨਾ ਨੱਚਣ ਨੂੰ, ਉਹ ਤੇ ਮੈਨੂੰ ਸਟੇਜ ਤੇ ਚੜ੍ਹ ਜਾਣਾ ਸਾਰਿਆਂ ਨੇ ਮੈਨੂੰ ਲੱਗਦਾ। ਮੇਰੀ ਗੱਲ ਸੁਣੋ, ਜੇ ਕਿਸੇ ਨੇ ਬੋਲੀ ਪਾਉਣੀ ਤਾਂ।